ਪਵਨ ਬਖਾਨੋ ਜੀ, ਮਹਿਮਾ ਪਵਨ ਬਖਾਨੋ ਜੀ।
Nirgun ਪਰਮੇਸ਼ਰ ਹੈ, Sargun da roop ਧਾਰਦਾ। Nirgun ਪਰਮੇਸ਼ਰ ਜੀ Sargun da roop ਧਾਰਦਾ।
Nirgun ਪਰਮੇਸ਼ਰ ਜੀ Sargun da roop ਧਾਰਦਾ। Nirgun ਪਰਮੇਸ਼ਰ ਜੀ Sargun da roop ਧਾਰਦਾ।
Sargun da roop ਧਾਰਦਾ, ਆਉਂਦਾ ਹੈ ਮਾਤ ਲੋਕ ਤੇ। Sargun da roop ਧਾਰ ਕੇ ਆਉਂਦਾ ਹੈ ਮਾਤ ਲੋਕ ਤੇ, Sargun da roop ਧਾਰ ਕੇ।
ਆਉਂਦਾ ਹੈ ਮਾਤ ਲੋਕ ਤੇ Sargun da roop ਧਾਰ ਕੇ। ਆਉਂਦਾ ਹੈ ਮਾਤ ਲੋਕ ਤੇ Sargun da roop ਧਾਰ ਕੇ।
Sargun da roop ਧਾਰ ਕੇ, Sargun da roop ਧਾਰ ਕੇ, Sargun da roop ਧਾਰ ਕੇ, Sargun da roop ਧਾਰ ਕੇ।
Sargun da roop ਧਾਰ ਕੇ, Sargun da roop ਧਾਰ ਕੇ, Sargun da roop ਧਾਰ ਕੇ,
ਉਹ Sargun da roop ਧਾਰ ਕੇ ਰਚਿਆ ਹੈ ਪੰਥ ਖਾਲਸਾ। Sargun da roop ਧਾਰ ਕੇ ਰਚਿਆ ਪੰਥ ਖਾਲਸਾ।
Sargun da roop ਧਾਰ ਕੇ ਰਚਿਆ ਹੈ ਪੰਥ ਖਾਲਸਾ। Sargun da roop ਧਾਰ ਕੇ ਰਚਿਆ ਹੈ ਪੰਥ ਖਾਲਸਾ।
ਉਹ Sargun da roop ਧਾਰ ਕੇ ਰਚਿਆ ਹੈ Sant Khalsa. Sargun da roop ਧਾਰ ਕੇ ਰਚਿਆ ਹੈ Sant Khalsa.
Sargun ਦਾ ਰੂਪ ਧਾਰ ਕੇ ਰਚਿਆ ਹੈ Sant Khalsa. Sargun ਦਾ ਰੂਪ ਧਾਰ ਕੇ ਰਚਿਆ ਹੈ Sant Khalsa.
ਆਓ, ਸਮਾਂ ਇਜਾਜ਼ਤ ਨਹੀਂ ਦਿੰਦਾ, ਸਮਾਂ ਹੋ ਚੁੱਕਿਆ ਹੈ। ਇੱਕ ਪ੍ਰਮਾਣ ਕੋਈ ਸ਼ੰਕਾ ਹੋ ਜਾਂਦੀ ਹੈ ਕਿ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਵੀ ਕਿੱਥੇ ਹੇਮਕੁੰਟ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਪਟਨਾ ਸਾਹਿਬ ਪ੍ਰਕਾਸ਼ ਲੈ ਕੇ ਅਨੰਦਪੁਰ ਸਾਹਿਬ ਦੇ ਵਿੱਚ ਪੰਥ ਖਾਲਸਾ ਦਲ ਦੀ ਜੋ ਸਾਜਣਾ ਕੀਤੀ ਹੈ, ਉੱਥੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਸਿੱਖ ਧਰਮ ਦੇ ਮਹਾਨ ਵਿਦਵਾਨ, ਉਹਨਾਂ ਨੇ ਦਾਸ ਕੋਈ ਸ਼ੰਕਾ ਨਿਵਰਤ ਕਰਨ ਵਾਸਤੇ ਕਿਸੇ ਵਿਦਵਾਨਾਂ ਦੇ ਕੋਲੋਂ ਕੋਈ ਵਸਤੂ ਮਿਲਦੀ ਹੈ, ਉਹਨਾਂ ਦਾ ਮਹਾਂਪੁਰਖ ਕਿਹਾ ਕਰਦੇ ਸੀ, ਭਾਈ ਨਾਮ ਲਿਆ ਕਰੋ। ਤਾਂ ਉਹ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਆਇਆ ਕਿ ਤੁਹਾਨੂੰ ਪੰਥ ਖਾਲਸਾ ਸਾਜਣ ਵਾਸਤੇ ਮਾਤ ਲੋਕ ਦੇ ਵਿੱਚ ਭੇਜਣਾ ਹੈ, ਉਦੋਂ ਬਹੁਤ ਸਾਰੇ ਰਿਖੀ ਮੁਨੀ ਜਿਵੇਂ ਪੰਜ ਪਿਆਰੇ ਸਾਹਿਬਜ਼ਾਦੇ, ਇਹ ਵੀ ਮਹਾਨ ਜੋਤਾਂ ਉੱਥੋਂ ਤਪ ਕਰਦੀਆਂ ਨਾਲ ਆਈਆਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਨਾਲ, ਕਿ ਸਾਰੇ ਤਪੱਸੀਆਂ ਦੇ ਆਗੂ ਸੀ ਹਜੂਰ ਮਹਾਰਾਜ, ਕਿ ਸਭਾ ਲੱਗਿਆ ਕਰਦੀ ਸੀ ਰੋਜ਼। ਤਾਂ ਉੱਥੇ ਵਿਚਾਰ ਚੱਲੀ ਜਦੋਂ ਆਗਿਆ ਪਈ ਅਕਾਲ ਕੀ ਹੋਈ ਖੇਡ, ਕਿ ਹੁਣ ਤੁਹਾਨੂੰ ਮਾਤ ਲੋਕ ਦੇ ਵਿੱਚ ਭੇਜਣਾ ਹੈ। ਤਾਂ ਸਾਰਿਆਂ ਦੇ ਵਿੱਚ ਵਿਚਾਰ ਸਭਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਐ ਪੇਸ਼ ਕੀਤੀ ਕਿ ਸਾਨੂੰ ਆਹ ਹੁਕਮ ਹੋਇਆ ਹੈ ਅਕਾਲ ਪੁਰਖ ਵਾਹਿਗੁਰੂ ਦਾ। ਸਾਰੇ ਤਪੀਸ਼ਰਾਂ ਨੇ ਰਾਏ ਦਿੱਤੀ ਕਿ ਨਾ ਜਾਇਓ ਮਾਤ ਲੋਕ ਦੇ ਵਿੱਚ, ਇਹ ਮਾਇਆ ਬੜੀ ਭਰਮਾਉਂਦੀ ਹੈ, ਇਹਦੇ ਵਿੱਚੋਂ ਕੋਈ ਨਹੀਂ ਬਚ ਕੇ ਆਇਆ, ਕਿਉਂਕਿ ਸਰਪਨੀ ਤੇ ਉੱਪਰ ਨਹੀਂ ਬਲੀਆ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ, ਉਹ ਨਹੀਂ ਬਚੇ ਤੇ ਆਪਾਂ ਕਿਹਦੇ ਪਾਣੀ ਹਾਰ। ਪਰ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇੱਕੋ ਹੀ ਤੱਤ ਨਿਚੋੜ ਦੀ ਗੱਲ ਕਹਿੰਦੇ, ਭਾਈ ਉਹ ਅਕਾਲ ਪੁਰਖ ਵਾਹਿਗੁਰੂ ਨੂੰ, ਕਿਉਂਕਿ ਮਹਾਰਾਜ ਜੀਆਂ ਨੇ ਤਾਈਓ ਤਾਂ ਉੱਥੇ ਜਾ ਕੇ ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ, ਕਿਉਂਕਿ ਉਹਦੀ ਸਹਾਇਤਾ ਦੇ ਨਾਲ ਹੀ ਪੰਥ ਖਾਲਸਾ ਸਾਜਣਾ ਹੈ। ਕਹਿੰਦੇ ਇੱਕ ਪਾਸੇ ਹੁਕਮ ਹੈ, ਕਿਉਂਕਿ ਮਨ ਕੀ ਮਤ ਤਿਆਗੋ ਹਰ ਜਨ, ਹੁਕਮ ਬੂਝ ਸੁਖ ਪਾਈਐ। ਉਸ ਦਿਨ ਸਭਾ ਅਧੂਰੀ ਰਹਿ ਗਈ, ਆਪੋ ਆਪਣੀਆਂ ਸਮਾਧੀਆਂ ਦੇ ਵਿੱਚ ਸਾਰੇ ਉਸ ਸਮੇਂ ਕੋਈ ਦੱਤਾਤਰੇ ਭਗਵਾਨ ਦਾ ਉਪਾਸ਼ਕ ਸੀ, ਕੋਈ ਹਜ਼ਰਤ ਮੁਹੰਮਦ ਦਾ ਉਪਾਸ਼ਕ ਸੀ, ਕੋਈ ਕ੍ਰਿਸ਼ਨ ਭਗਵਾਨ ਦਾ ਉਪਾਸ਼ਕ ਸੀ, ਕੋਈ ਰਾਮ ਜੀਆਂ ਦਾ ਉਪਾਸ਼ਕ ਸੀ, ਆਪੋ ਆਪਣਾ ਧਿਆਨ ਧਰਦੇ ਸੀ। ਉਹ ਅਕਾਲ ਪੁਰਖ ਵਾਹਿਗੁਰੂ ਨੇ ਰਾਤ ਨੂੰ ਉਹਨਾਂ ਦੇ ਧਿਆਨ ਦੇ ਵਿੱਚ ਆਵਾਜ਼ਾ ਦਿੱਤਾ, ਉਹੀ ਸਰੂਪ ਦਾ ਜਿਹੜਾ ਧਿਆਨ ਧਰਦੇ ਸੀ, ਜੈਸਾ ਸੇਵੈ ਤੈਸੋ ਹੋਵੈ।
ਉਹ ਉਸ ਤਰ੍ਹਾਂ ਦਾ ਹੀ ਬਣ ਜਾਂਦਾ, ਉਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਇੱਕ ਫੁਰਨੇ ਦੇ ਵਿੱਚ ਐਡਾ ਖੰਡ ਬ੍ਰਹਿਮੰਡ, ਕਰੋੜ ਸੂਰਜ ਚੰਦਰਮਾ ਇੰਨਾ ਕੁਝ ਰਚ ਸਕਦਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਨੇ ਉਸੇ ਸਰੂਪਾਂ ਦੇ ਵਿੱਚ ਜਿਹੜਾ ਜਿਹੜਾ ਧਿਆਨ ਪ੍ਰੇਮ ਦੇ ਵਿੱਚ ਧਾਰਨ ਕਰਕੇ ਬੈਠੇ ਸੀ, ਉਹ ਸਰੂਪ ਦੇ ਵਿੱਚ ਜਾ ਕੇ ਉਹਨਾਂ ਨੂੰ ਸਾਰਿਆਂ ਨੂੰ ਪ੍ਰੇਰਿਤ ਕੀਤਾ ਕਿ ਉਹ ਮਹਾਨ ਤਪਸਵੀ ਦੀ ਮਾਤ ਲੋਕ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਵੱਲੋਂ ਡਿਊਟੀ ਲੱਗੀ ਹੈ। ਸਾਰੇ ਹਜ਼ਰਤ ਮੁਹੰਮਦ ਸਰੂਪ ਦਾ ਉਹ ਸਾਰੇ ਜਿਹੜਾ ਜਿਹੜਾ ਵੀ ਦਾਸ ਸੰਖੇਪ ਦੇ ਵਿੱਚ ਕਿ ਜਿਹੜੇ ਸਰੂਪ ਦਾ ਕੋਈ ਮਹਾਂਪੁਰਖ ਧਿਆਨ ਧਰੀ ਬੈਠਾ ਸੀ, ਉਹਨਾਂ ਨੂੰ ਉਸੇ ਸਰੂਪ ਦੇ ਵਿੱਚ ਜਾ ਕੇ ਇਹ ਆਵਾਜ਼ ਦਿੱਤੀ ਅਕਾਲ ਪੁਰਖ ਵਾਹਿਗੁਰੂ ਨੇ ਕਿ ਭਾਈ ਉਹਨਾਂ ਨੂੰ ਨਹੀਂ ਤੁਸੀਂ ਰੋਕਣਾ, ਇਹ ਸਾਡਾ ਹੁਕਮ ਹੈ। ਉਹਨਾਂ ਨੇ ਬਹੁਤ ਵੱਡਾ ਰੰਗੇ ਦਾ ਜੋ ਜ਼ੁਲਮ ਰਾਜ ਦੀ ਜੜ ਪੁੱਟਣੀ ਹੈ, ਬਹੁਤ ਵੱਡਾ ਕਾਰਜ ਕਰਨਾ ਹੈ, ਉਹਨਾਂ ਨੂੰ ਜਾਣ ਦਿਓ। ਫਿਰ ਸਾਰਿਆਂ ਨੇ ਅਗਲੇ ਦਿਨ ਆ ਕੇ ਮਤਾ ਕੀਤਾ ਕਿ ਮਹਾਂਪੁਰਖੋ, ਐ ਰਿਖੀ ਜੀ, ਅਸੀਂ ਵੀ ਤੁਹਾਡੇ ਨਾਲ ਐਡਾ ਵੱਡਾ ਮਹਾਨ ਕਾਰਜ ਜੋ ਤੁਸੀਂ ਮਾਤ ਲੋਕ ਦੇ ਵਿੱਚ ਕਰ ਰਹੇ ਹੋ, ਉਹਦੇ ਵਾਸਤੇ ਅਸੀਂ ਵੀ ਸੇਵਾ ਕਰਾਂਗੇ ਜਾ ਕੇ। ਉਹ ਮਹਾਨ ਜੋਤਾਂ, ਆਓ ਆ ਧਾਰਨਾ ਪੜ੍ਹ ਕੇ ਬਾਬਾ ਜੀ ਨੂੰ ਬੇਨਤੀ ਕਰੀਏ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਜੋਤਾਂ ਨਿਰੰਕਾਰ ਦੀਆਂ ਜਗਤ ਨੂੰ ਤਾਰਨ ਆਈਆਂ, ਜੋਤਾਂ ਨਿਰੰਕਾਰ ਦੀਆਂ ਪੰਥ ਸਜਾਵਣ ਆਈਆਂ।
ਜੋਤਾਂ ਨਿਰੰਕਾਰ ਦੀਆਂ ਜਗਤ ਨੂੰ ਤਾਰਨ ਆਈਆਂ, ਜੋਤਾਂ ਨਿਰੰਕਾਰ ਦੀਆਂ ਪੰਥ ਸਜਾਵਣ ਆਈਆਂ।
ਜੋਤਾਂ ਨਿਰੰਕਾਰ ਦੀਆਂ, ਜੋਤਾਂ ਨਿਰੰਕਾਰ ਦੀਆਂ ਪੰਥ ਸਜਾਵਣ ਆਈਆਂ, ਜੋਤਾਂ ਨਿਰੰਕਾਰ ਦੀਆਂ ਪੰਥ ਸਜਾਵਣ ਆਈਆਂ।
ਜੋਤਾਂ ਨਿਰੰਕਾਰ ਦੀਆਂ ਪੰਥ ਸਜਾਵਣ ਆਈਆਂ, ਜੋਤਾਂ ਨਿਰੰਕਾਰ ਦੀਆਂ ਪੰਥ ਸਜਾਵਣ ਆਈਆਂ।
ਪੰਥ ਸਜਾਵਣ ਆਈਆਂ, ਪੰਥ ਸਜਾਵਣ ਆਈਆਂ, ਪੰਥ ਸਜਾਵਣ ਆਈਆਂ, ਪੰਥ ਸਜਾਵਣ ਆਈਆਂ।
ਪੰਥ ਸਜਾਵਣ ਆਈਆਂ, ਪੰਥ ਸਜਾਵਣ ਆਈਆਂ, ਪੰਥ ਸਜਾਵਣ ਆਈਆਂ, ਪੰਥ ਸਜਾਵਣ ਆਈਆਂ।
ਜੋਤਾਂ ਨਿਰੰਕਾਰ ਦੀਆਂ ਪੰਥ ਸਜਾਵਣ ਆਈਆਂ, ਜੋਤਾਂ ਨਿਰੰਕਾਰ ਦੀਆਂ ਅੰਮ੍ਰਿਤ ਬਰਸਾਉਣ ਆਈਆਂ, ਅੰਮ੍ਰਿਤ ਬਰਸਾਉਣ।
ਜੋਤਾਂ ਨਿਰੰਕਾਰ ਦੀਆਂ ਅੰਮ੍ਰਿਤ ਬਰਸਾਉਣ ਆਈਆਂ, ਜੋਤਾਂ ਨਿਰੰਕਾਰ ਦੀਆਂ ਅੰਮ੍ਰਿਤ ਬਰਸਾਉਣ ਆਈਆਂ।
ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਜੇ ਸਿਮਰਤ ਸੁਖ ਪਾਈਐ ਸਭ ਤ੍ਰਿਖਾ ਬੁਝਾਈ। ਬੈਸਾਖ ਤੀਰਨ ਕਿਉ ਬਾਂਢੀਆ ਜਿਨਾ ਪ੍ਰੇਮ ਵਿਛੋੜ, ਹਰ ਸਾਜਨ ਪੁਰਖ ਸਾਰ ਕੈ ਲੱਗੀ ਮਾਇਆ। ਆਖਰਲੀ ਪੰਕਤੀ ਆਪਾਂ ਨੂੰ ਮਹਾਂਪੁਰਖ ਦਾ ਮਿਲਾਪ ਹੋਇਆ। ਇਹ ਮਹੀਨੇ ਦੀ ਆਖਰਲੀ ਪੰਕਤੀ ਦਾ ਆਪਾਂ ਨੂੰ ਫਲ ਪ੍ਰਾਪਤ ਹੋਇਆ ਹੈ ਕਿ ਬੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਵੱਡੇ ਭਾਗਾਂ ਨੂੰ ਇਹ ਮਹਾਂਪੁਰਖਾਂ ਦਾ ਮਿਲਾਪ ਹੋਇਆ ਤੇ ਆਪਣਾ ਵਿਸਾਖ ਵੀ ਸੁਹਾਵਾ ਹੋ ਗਿਆ। ਵੀ ਧਾਰਨਾ ਪੜ੍ਹ ਲਈਏ ਸਮਾਂ। ਵਿਸਾਖ ਸੁਹਾਵਾ ਹੋਇਆ ਦਰਸ਼ਨ ਕਰਕੇ ਸਾਧੂਆਂ ਦੇ, ਵਿਸਾਖ ਸੁਹਾਵਾ ਹੋ ਗਿਆ ਜੀ ਕਰਕੇ ਸਾਧੂਆਂ ਦੇ।
ਸਾਖ ਸੁਹਾਵਾ ਹੋਇਆ ਦਰਸ਼ਨ ਕਰਕੇ ਸਾਧੂਆਂ ਦੇ, ਸਾਖ ਸੁਹਾਵਾ
ਬਾਬਾ ਬਾਬਾ ਜੀ ਮੇਲਾ ਹੋਇਆ ਸਾਧੂਆਂ ਦਾ, ਪਿਆਰਿਓ ਮੇਲਾ ਹੋ ਗਿਆ ਸਾਧੂਆਂ ਦਾ।
ਬਾਬਾ ਜੀ ਮੇਲਾ ਹੋਇਆ ਸਾਧੂਆਂ
ਵਿਸਾਖ ਸੁਹਾਵਾ ਹੋ ਗਿਆ ਜੀ, ਵਿਸਾਖ ਸੁਹਾਵਾ ਹੋਇਆ। ਵਿਸਾਖ ਸੁਹਾਵਾ ਤਾਂ ਲੱਗੈ ਸੰਤ ਭੇਟੈ ਹਰ ਸੋਏ। ਸਤਿਗੁਰੂ।